ਪੰਜਾਬ ਇੱਕ ਹੋ ਗਿਆ ਹੈ, ਨੁਮਾਇੰਦਗੀ ਇੱਕ ਹੋ ਗਈ ਹੈ, ਵਰਗਾਂ ਤੋਂ ਉੱਤੇ ਉੱਠ ਕੇ ਅੱਜ ਪੰਜਾਬ, ਹਰਿਆਣਾ ਔਰ ਸਾਰਾ ਦੇਸ਼ ਕਿਸਾਨ ਵਾਸਤੇ ਖੜਾ ਹੈ। ਬਹੁਤ ਖੂਬਸੂਰਤ ਗੱਲ ਹੈ ਕਿ ਸਾਡੀ ਇੰਡਸਟਰੀ ਜਿਹੜੀ ਹੈ ਉਹ ਬਹੁਤ ਸੋਹਣੀ ਨੁਮਾਇੰਦਗੀ ਦਰਜ ਕਰਾ ਰਹੀ ਹੈ। ਐਮੀ ਵਿਰਕ ਅੱਜ ਪਹੁੰਚੇ ਨੇ, ਖਾਲਸਾ ਏਡ ਦੇ ਟੈਂਟ 'ਚ ਅਸੀਂ ਮੌਜੂਦ ਹਾਂ, ਅੱਗੇ ਵੀ ਇਹਨਾਂ ਨੇ ਜਾਣਾ ਹੈ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੀ ਤੁਸੀਂ ਗੱਲ ਕਹੀ ਹੈ ਵੀ ਸਾਰੇ ਇਕਜੁੱਟ ਹੋਏ ਆ ਇਕੱਠੇ, ਜੈਨੂਅਨਲੀ ਰੀਝ ਸੀ ਬੜੇ ਚਿਰ ਤੋਂ ਵੀ ਸਾਰੇ ਜਣੇ ਇਕੱਠੇ ਹੋਈਏ, ਪੋਜ਼ਿਟਿਵਿਟੀ ਜਿਹੜੀ ਸਪਰੈਡ ਹੋਵੇ ਤੇ ਜੈਨੂਅਨਲੀ ਦਿਲੋਂ ਪਿਆਰ ਸਤਿਕਾਰ ਹੁੰਦਾ ਪਿਆ ਜਿਨ੍ਹਾਂ ਨੇ ਵੀ ਹੰਬਲਾ ਮਾਰਿਆ ਤੇ ਜਿਹੜੇ ਇੱਥੇ ਜਿਹੜੇ ਜਿੰਨੇ ਵੀ ਸੱਜਣ ਮਿੱਤਰ ਕਿਸੇ ਵੀ ਸਟੇਟ ਤੋਂ ਇੱਥੇ ਪਹੁੰਚੇ ਆ, ਸਾਰਿਆਂ ਦਾ ਦਿਲੋਂ ਪਿਆਰ ਸਤਿਕਾਰ ਤੇ ਧੰਨਵਾਦ।
ਭਾਜੀ, ਫਿਲਮਾਂ ਭਾਵੇਂ ਕਾਮੇਡੀ ਬਣਦੀਆਂ ਹੁਣ, ਪਰ ਕਮਾਲ ਦੀ ਸੀਰੀਅਸਨੈਸ ਇੰਡਸਟਰੀ ਇਸ ਮੁੱਦੇ ਤੇ ਦਿਖਾ ਰਹੀ ਹੈ।
ਜੀ ਭਾਜੀ, ਜੈਨੂਅਨਲੀ ਦਿਲੋਂ ਦਿਲੋਂ ਸਲੂਟ ਹੈ ਹਰ ਇੱਕ ਬੰਦੇ ਨੂੰ ਜਿਹੜਾ ਭਾਵੇਂ ਘਰੇ ਬੈਠਾ ਆਪਣੇ, ਜਿਹੜਾ ਦਿਲੋਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੀ ਪੋਸਟ ਵੀ ਪਾਉਂਦਾ ਪਿਆ, ਉਹਦਾ ਵੀ ਦਿਲੋਂ ਸਤਿਕਾਰ ਹੈ, ਉਹ ਵੀ ਜਿਹੜਾ ਵੀ ਦਿਲੋਂ ਇਸ ਚੀਜ਼ ਲਈ ਜੁੜਿਆ। ਜੈਨੂਅਨਲੀ ਭਾਜੀ ਕੋਈ ਵੀ ਆਰਟਿਸਟ ਫਾਰਮੈਲਿਟੀ ਨਹੀਂ ਕਰ ਰਿਹਾ, ਐ ਨਹੀਂ ਵੀ ਮੈਂ ਮੈਂ ਆਪਣੀ ਜਿਹੜੀ ਉਹ ਡਿਫੈਂਡ ਕਰਦਾ ਪਿਆ, ਆਪਣੀ ਜਿਹੜੀ ਲਾਈਨ ਹੈ ਜਾਂ ਮਤਲਬ ਇਸ ਮਤਲਬ ਜਿਹੜੇ ਮੇਰੇ ਕੋ ਆਰਟਿਸਟ ਨੇ ਸਾਰੇ ਉਹਨਾਂ ਨੂੰ ਮੈਂ ਕਰ ਰਿਹਾ। ਜੈਨੂਅਨਲੀ ਭਾਜੀ ਦਿਲੋਂ ਲੋਕ ਕੰਮ ਕਰਦੇ ਪਏ ਆ ਸਾਰੇ। ਸਾਡੀਆਂ ਭੈਣਾਂ ਵੀ ਇੱਥੇ ਆ ਕੇ ਗਈਆਂ, ਹੋਰ ਕਿੰਨੇ ਕਲਾਕਾਰ ਇੱਥੇ ਆ ਕੇ ਗਏ ਸਾਡੇ ਵੀਰ ਸਾਡੇ, ਤੇ ਜੈਨੂਅਨਲੀ ਦਿਲੋਂ ਸਲੂਟ ਆਈ ਸਾਰਿਆਂ ਨੂੰ
ਸੰਘਰਸ਼ ਚੋਂ ਨਿਕਲੂਗਾ ਕੀ? ਇੱਕ ਤਾਂ ਜਿੱਤ, ਇੱਕ ਤਾਂ ਟੀਚਾ ਮਿੱਥਿਆ ਆਪਾਂ ਕਿ ਅਸੀਂ ਬਿੱਲ ਵਾਪਸ ਕਰਾਉਣੇ ਆ, ਉਸ ਤੋਂ ਇਲਾਵਾ ਛੋਟੇ ਛੋਟੇ ਪੋਜ਼ਿਟਿਵ ਕੀ ਦੇਖਦੇ ਹੋ?
ਜੀ। ਤੇ ਭਾਜੀ ਦੋ ਹਜ਼ਾਰ ਬਾਈ ਮੇਰੀ ਦਿਲੋਂ ਰੀਝ ਆ ਵੀ ਕੁਛ ਨਾ ਕੁਛ ਉੱਥੇ ਚੰਗਾ ਜ਼ਰੂਰ ਹੋਏ ਪੰਜਾਬ ਲਈ, ਕਿਉਂਕਿ ਆਹ ਤਾਂ ਇੱਕ ਜਿਹੜੀ ਕਿਸਾਨੀ ਵਾਲੇ ਬਿੱਲ ਨੇ ਤੇ ਇਹ ਤਾਂ ਅਕਾਲ ਪੁਰਖ ਦੀ ਕਿਰਪਾ ਨਾਲ ਮਾਲਕ ਮਿਹਰ ਕਰੇ ਵੀ ਸਾਰਾ ਕੁਝ ਸਹੀ ਹੋ ਹੀ ਜਾਵੇ, ਤੇ ਫਿਰ ਉਸ ਤੋਂ ਬਾਅਦ ਜਿਹੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ, ਜਿਹੜਾ ਪੰਜਾਬ ਦਾ ਜਿਹੜਾ ਢਾਂਚਾ ਸਿਸਟਮ ਹਿੱਲਿਆ ਹੋਇਆ ਉਹ ਦੋ ਹਜ਼ਾਰ ਬਾਈ ਸਹੀ ਹੋਵੇ।
ਹੂੰ ਤੁਹਾਨੂੰ ਲੱਗਦਾ ਹੈ ਕਿ ਸਿਆਸੀ ਆਲਟਰਨੇਟ ਦੀ ਹੋਰ ਲੋੜ ਹੈਗੀ ਹੈ ਸਾਨੂੰ?
I think so ਭਾਜੀ, I think so. ਤੇ ਜੇ ਮਤਲਬ ਮੈਂ ਨਹੀਂ ਕਹਿੰਦਾ ਵੀ ਜਿਹੜਾ ਬੰਦਾ, ਮੈਂ ਨਹੀਂ ਕਹਿੰਦਾ ਵੀ ਕੋਈ ਸਿਆਸੀ ਅਲਟਰਨੇਟ ਨਵਾਂ ਆਵੇ ਜਾਂ ਕੁਛ ਆਵੇ, ਪਰ ਜਿਹੜਾ ਅੱਜ ਆਪਣੇ ਨਾਲ ਖੜੂਗਾ ਉਦੋਂ ਆਪਾਂ ਉਹਦੀ ਸਪੋਰਟ ਕਰੀਏ।
ਯਾਦ ਰੱਖ ਲਾਂਗੇ ਉਦੋਂ ਤੱਕ ਆਪਾਂ।
ਡੈਫੀਨਿਟਲੀ ਰੱਖਾਂਗੇ। ਮੈਂ ਉਹੀ ਅੱਜ ਗੱਲ ਕਰਦਾ ਸੀਗਾ, ਮੈਂ ਕਿਹਾ ਆਪਾਂ ਪਿਛਲੇ ਸਾਲ ਸਪਟੈਂਬਰ ਦੇ ਵਿੱਚ ਆਰਟਿਸਟਾਂ ਦਾ ਇੱਕ ਪ੍ਰਕੋਪ ਜਿਹਾ ਆਇਆ ਸੀ। ਸਤੰਬਰ ਦੇ ਵਿੱਚ ਇੱਕ ਬੰਦੇ ਦਾ ਖਹਿੜਾ ਛੁੱਟਦਾ ਸੀ, ਹਫ਼ਤੇ ਬਾਅਦ ਦੂਜਾ ਕੁਛ ਨਾ ਕੁਛ ਗਲਤ ਸਟੇਟਮੈਂਟ ਦੇ ਬੰਦਾ ਸੀ, ਤੇ ਉਦੋਂ ਮੈਂ ਕਿਹਾ ਆਪਾਂ ਇੱਕ ਹਫ਼ਤਾ ਲੰਘੇ ਆਪਾਂ ਬੰਦਾ ਭੁੱਲ ਗਏ, ਦੂਜਾ ਹਫ਼ਤਾ ਲੰਘੇ ਦੂਜਾ ਬੰਦਾ ਭੁੱਲ ਗਏ, ਤੀਜਾ ਹਫ਼ਤਾ, ਪਰ ਇਹ ਜਿਹੜਾ ਸੰਘਰਸ਼ ਹੈ ਇੱਕ ਲੱਖ ਪਰਸੈਂਟ ਯਾਦ ਰਹਿਣਾ ਭਾਜੀ, ਇੱਕ ਲੱਖ ਪਰਸੈਂਟ ਯਾਦ ਰਹਿਣਾ
ਤੁਹਾਨੂੰ ਲੱਗਦਾ ਹੈ ਕਿ ਸੋਸ਼ਲ ਮੀਡੀਆ ਨੇ ਬੜਾ ਵੱਡਾ ਰੋਲ ਪਲੇ ਕੀਤਾ ਹੈ? ਸੋਸ਼ਲ ਮੀਡੀਆ ਕਹਿੰਦੇ ਕਿ ਬੰਦਿਆਂ ਨੂੰ ਬਣਾਉਂਦਾ ਵੀ ਹੈ, ਖਤਮ ਵੀ ਕਰ ਦਿੰਦਾ। ਇਸ ਸੰਘਰਸ਼ 'ਚ ਬਹੁਤ ਵੱਡਾ ਰੋਲ ਹੈ।
ਜੈਨੂਅਨਲੀ ਭਾਜੀ। ਪੰਜਾਬੀ ਮੀਡੀਆ ਦਾ ਜਿਹੜੇ ਵੀ ਆਪਣੇ ਤੁਸੀਂ ਹੋ, ਜੈਨੂਅਨਲੀ ਜਿੰਨੇ ਵੀ ਹੋਰ ਪੰਜਾਬੀ ਪੱਤਰਕਾਰ ਨੇ ਜਿਹੜੇ ਸੱਚ ਨੂੰ ਲੋਕਾਂ ਦੇ ਅੱਗੇ ਦੁਹਰਾਉਂਦੇ ਦਰਸਾਉਂਦੇ ਪਏ ਨੇ, ਉਹਨਾਂ ਦਾ ਮੈਂ ਤਹਿ ਦਿਲੋਂ ਰਿਣੀ ਆ, ਬਹੁਤ ਬਹੁਤ ਸਤਿਕਾਰ। ਤੇ ਬਾਕੀ ਭਾਜੀ ਸੋਸ਼ਲ ਮੀਡੀਆ ਨੇ ਜੈਨੂਅਨਲੀ ਕਿਤੇ ਤੇ ਗੱਲ ਕਿਤੇ ਪਹੁੰਚਾਤੀ ਆ। ਹੁਣ ਉਹ ਹੈ ਆਪਣਾ ਟਵਿੱਟਰ ਤੇ ਸੀਗਾ, ਆਪਾਂ ਪਹਿਲਾਂ ਹੈ ਨਹੀਂ ਸੀਗੇ ਪੰਜਾਬੀ ਟਵਿੱਟਰ ਤੇ, ਆਪਾਂ ਉਹਦਾ ਟਰੈਕਟਰ ਟੂ ਟਵਿੱਟਰ ਜਿਹੜਾ ਪਹਿਲਾ ਹੈਸ਼ਟੈਗ ਸੀਗਾ, ਉਸ ਤੋਂ ਬਾਅਦ ਅੱਠ ਦਸੰਬਰ ਭਾਰਤ ਬੰਦ, ਕਿਸਾਨ ਮਜ਼ਦੂਰ ਏਕਤਾ, Farmersprotest.
ਭਾਜੀ, ਚਾਰ ਤੋਂ ਪੰਜ ਰੋਜ਼ ਜਿਹੜੇ ਆਪਾਂ ਨੇ ਜਿਹੜੇ ਹੈਸ਼ਟੈਗ ਨੇ ਟ੍ਰੈਂਡਿੰਗ ਦੇ ਵਿੱਚ ਰਹਿੰਦੇ ਪਏ ਆ ਰੋਜ਼ ਜੈਨੂਅਨਲੀ। ਤੇ ਲੋਕ ਜਿਹੜੇ ਮਤਲਬ ਜੈਨੂਅਨਲੀ ਟਵਿੱਟਰ ਨੂੰ ਫੋਲੋ ਕਰਦੇ, ਮੈਂ ਟਵਿੱਟਰ ਨੂੰ ਸੱਚ ਮੰਨਦਾ ਭਾਜੀ ਬੇਸਿਕਲੀ ਨਾ, ਕੋਈ ਨਿਊਜ਼ ਵੇਖਣੀ ਹੋਵੇ ਤੇ ਮੈਂ ਟਵਿੱਟਰ ਇੱਕ ਅਪਰੋਚੇਬਲ ਇੱਕ ਥਿੰਗ ਆ, ਉਹਦੇ ਤੇ ਆਪਾਂ ਜਾ ਕੇ ਤੁਸੀਂ ਦੇਖ ਸਕਦੇ ਹੋ ਵੀ ਦੁਨੀਆ ਤੇ ਹੁੰਦਾ ਕੀ ਪਿਆ। ਤੇ ਕੋਵਿਡ ਤੋਂ ਲੈ ਕੇ ਅੱਜ ਤੱਕ ਕਿੰਨੇ ਕੇਸ ਆ ਗਏ, ਕੁਛ ਹੈ ਸੱਚ ਤੁਹਾਨੂੰ ਟਵਿੱਟਰ ਦੇ ਉੱਤੇ ਨਿਊਜ਼ ਡਬਲਯੂ ਐਚ ਓ ਵੱਲੋਂ, ਸਾਰਿਆਂ ਵੱਲੋਂ ਜਿਹੜੀਆਂ ਉਹਨਾਂ ਦੇ ਅਫੀਸ਼ੀਅਲ ਵੈਬਸਾਈਟਸ ਨੇ ਉੱਥੋਂ ਤੁਹਾਨੂੰ ਟਵਿੱਟਰ ਤੋਂ ਮਿਲਦੀਆਂ ਨੇ। ਤੇ ਜੈਨੂਅਨਲੀ ਆਪਣੇ ਲੋਕਾਂ ਨੇ ਹੁਣ ਜੁਆਇਨ ਕਰਕੇ ਜਿਹੜਾ ਸੱਚ ਲੋਕਾਂ ਦੇ ਸਾਹਮਣੇ ਲੈ ਕੇ ਆਂਦਾ, ਕਿਉਂਕਿ ਬਹੁਤ ਵਹਿਮ ਭਰਮ ਸੀ ਜਿਹੜੀ ਭਾਰਤ ਦੀ ਆਵਾਮ ਸੀ, ਤੇ ਜਿਨ੍ਹਾਂ ਨੂੰ ਮਿਸਕਨਸੈਪਸ਼ਨਸ ਹੋ ਗਈਆਂ ਸੀ, ਮਿਸਅੰਡਰਸਟੈਂਡਿੰਗਸ ਹੋ ਗਈਆਂ ਸੀ ਕਿ ਮਾਈਟ ਬੀ ਕਿਹੜੀ ਮੂਵਮੈਂਟ ਚੱਲਦੀ ਪਈ ਹੈ, ਵੈਦਰ ਖਾਲਿਸਤਾਨੀ ਹੈ ਜਾਂ ਕੁਛ ਆ, ਕੁਛ ਹੋਰ ਤਾਂ ਨਹੀਂਗਾ। ਤੇ ਟਵਿੱਟਰ ਦੇ ਰਾਹੀਂ ਲੋਕਾਂ ਤੱਕ ਜਾਗਰੂਕਤਾ ਪਹੁੰਚੀ ਹੈ, ਕਿਉਂਕਿ ਲੋਕ ਸਾਨੂੰ ਪਿਆਰ ਕਰਦੇ ਆ ਭਾਜੀ, ਭਾਵੇਂ ਉਹ ਦਿੱਲੀ ਦੇ ਆ, ਭਾਵੇਂ ਉਹ ਬੰਬੇ ਦੇ ਆ, ਭਾਵੇਂ ਉਹ ਕਲਕੱਤਾ ਦੇ, ਭਾਵੇਂ ਉਹ ਚੇਨਈ ਦੇ ਆ, ਉਹਨਾਂ ਕੋਲ ਗਲਤ ਨਿਊਜ਼ ਨਹੀਂ ਜਾਣੀ ਚਾਹੀਦੀ ਸਾਡੇ ਬਾਰੇ, ਪੰਜਾਬੀਆਂ ਬਾਰੇ।
ਤੁਹਾਨੂੰ ਲੱਗਦਾ ਸਮਾਜਿਕ ਤਬਦੀਲੀ ਬਹੁਤ ਜ਼ਬਰਦਸਤ ਆਈ ਹੈ? ਸਾਡੇ ਅਸੀਂ ਦੋ ਮਹੀਨੇ ਪਹਿਲਾਂ ਗੱਲਾਂ ਕਰ ਰਹੇ ਸੀ ਵੀ ਗੀਤ ਨਹੀਂ ਚੰਗੇ, ਗਾਇਕ ਸਾਡੇ ਗੀਤ ਕੈਸੇ ਗਾਉਂਦੇ ਐ, ਬਹੁਤ ਨੱਡੀ ਛੱਡੀ ਕਾਰਾਂ ਗੱਡੀਆਂ ਦੀ ਚਰਚਾ ਹੁੰਦੀ ਸੀ। ਅੱਜ ਕ੍ਰਾਂਤੀ ਦੇ ਗੀਤ ਨੇ ਔਰ ਉਹਨਾਂ ਗੀਤਾਂ ਤੇ ਮੁੰਡੇ ਨੱਚਦੇ ਵੀ ਐ।
ਭਾਜੀ ਨਾ ਮੈਂ ਇੱਕ ਗੱਲ ਕਰਦਾ ਸੀ, ਆਪਣੇ ਕੋਲ ਨਾ ਸਭ ਤੋਂ ਵੱਡੀ, ਅੱਜ ਮੈਨੂੰ ਉੱਥੇ ਕਿਸੇ ਪੱਤਰਕਾਰ ਵੀਰ ਨੇ ਪੁੱਛਿਆ, ਕਹਿੰਦੇ ਦੋ ਲਾਈਨਾਂ ਸੁਣਾ ਦਿਓ, ਤੇ ਮੇਰੇ ਮਨ 'ਚ ਗਾਣਾ ਨਹੀਂ ਆਇਆ, ਮੇਰੇ ਮਨ 'ਚ ਜੈਕਾਰਾ ਆ ਗਿਆ। ਮੈਂ ਕਿਹਾ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਮੈਂ ਕਿਹਾ ਇਦੋਂ ਦੋ ਲਾਈਨਾਂ ਵੱਡੀਆਂ ਨਹੀਂ ਦੁਨੀਆ ਤੇ ਬਣੀਆਂ, ਦੋ ਲਾਈਨਾਂ ਇਹ ਇਦੋਂ ਵੱਡੀਆਂ ਦੋ ਲਾਈਨਾਂ ਨਹੀਂ ਬਣੀਆਂ। ਭਾਜੀ ਜੈਕਾਰਾ ਲਾ ਕੇ ਜਿੱਥੇ ਮਰਜ਼ੀ ਖੜਾ ਲਓ ਸਾਡੀ ਕੌਮ ਨੂੰ, ਬੋਲੇ ਸੋ ਨਿਹਾਲ ਆਪਣਾ ਕੋਈ ਸਿੰਘ ਵੀਰ ਕਹਦੇ ਪਿੱਛੇ ਸਤਿ ਸ਼੍ਰੀ ਅਕਾਲ, ਹਰੇਕ ਧਰਮ ਦਾ ਬੰਦਾ ਜਿੰਨੇ ਇਹ ਸਲੋਗਨ ਜਾਂ ਜਿੰਨੇ ਇਹ ਗੱਲ ਸੁਣੀ ਆ ਨਾ, ਉਹ ਸਤਿ ਸ਼੍ਰੀ ਅਕਾਲ ਮਗਰ ਕਹਿ ਦਿੰਦਾ। ਫੌਜੀ ਵੀਰਾਂ ਤੋਂ ਲੈ ਕੇ ਜਿੰਨੇ ਵੀ ਆਪਣੇ ਪੁਰਾਣੇ ਕ੍ਰਾਂਤੀਕਾਰੀ ਯੋਧੇ ਹੋਏ ਆ ਜਾਂ ਪੁਰਾਣੀ ਆਪਣੀ ਸਿੱਖ ਕੌਮ ਦੇ ਯੋਧੇ ਹੋਏ ਆ, ਨਾਰਾ ਲਾ ਕੇ ਬਹੁਤ ਜੰਗਾਂ ਫਤਿਹ ਹੋਈਆਂ, ਬਹੁਤ ਜੰਗਾਂ ਫਤਿਹ ਹੋਈਆਂ ਆਪਣੀਆਂ। ਤੇ ਉਸ ਤੋਂ ਬਾਅਦ ਚ ਜੈਕਾਰੇ ਦੇ ਨਾਲ ਤਾਂ ਕੁਛ ਮਰਜ਼ੀ ਕਰਵਾ ਸਕਦੇ ਨੇ ਆਪਣੇ ਲੋਕਾਂ ਤੋਂ, ਕੋਈ ਵੀ ਬੰਦਾ ਜੈਕਾਰੇ ਦੇ ਨਾਲ ਕਰ ਸਕਦਾ। ਤੇ ਉਸ ਤੋਂ ਬਾਅਦ ਚ ਜਿਹੜੇ ਨਵੇਂ ਗੀਤ ਆਏ ਨੇ, ਅੱਜ ਇੱਕ ਨਵਾਂ ਗਾਣਾ ਆਇਆ ਕਿਸਾਨ ਐਂਥਮ, ਸੱਤ ਤੋਂ ਅੱਠ ਜਿਹੜੇ ਆਰਟਿਸਟਾਂ ਨੇ ਉਹਦੇ ਵਿੱਚ ਗਾਇਆ, ਕਾਫੀ ਜਿਹੜੇ ਮਤਲਬ ਪੰਜਾਬ ਦੇ ਬਹੁਤ ਵਧੀਆ ਆਰਟਿਸਟ ਨੇ। ਤੇ ਅਫਸਾਨਾ ਉਹਦੇ ਚ, ਨਿਸ਼ਾਨ ਭਾਜੀ ਹੈ, ਜਾਰਡਨ ਸੰਧੂ ਨੇ ਬੜਾ ਸੋਹਣਾ ਗਾਇਆ, ਮਨਕੀਰਤ ਔਲਖ, ਸ਼੍ਰੀ ਬਰਾੜ, ਫਲੋ, ਮਤਲਬ ਕਾਫੀ ਪੰਜਾਬ ਦੇ ਆਰਟਿਸਟ, ਮੈਂ ਸੌਰੀ ਨਾਮ ਭੁੱਲ ਜਾਊਂਗਾ, ਦਿਲਪ੍ਰੀਤ ਢਿੱਲੋਂ, ਸਾਰਿਆਂ ਨੇ। ਤੇ ਉਸ ਤੋਂ ਬਾਅਦ ਕਨਵਰ ਗਰੇਵਾਲ ਭਾਜੀ, ਕਨਵਰ ਗਰੇਵਾਲ ਭਾਜੀ ਦਾ ਮੈਂ ਬਹੁਤ ਧੰਨਵਾਦ ਕਰਦਾ। ਕਨਵਰ ਗਰੇਵਾਲ
ਦਿਨ ਰਾਤ ਲੱਗੇ ਪਏ ਹੋ, ਅੱਜ ਵੀ ਬੈਠੇ ਆ, ਰੋਜ਼ ਆਉਂਦੇ ਆ।
ਕਨਵਰ ਗਰੇਵਾਲ, ਹਰਫ ਚੀਮਾ, ਲੱਖਾ ਸਿਧਾਣਾ ਬਾਈ, ਦੀਪ ਸਿੱਧੂ ਬਾਈ, ਜਗਦੀਪ ਰੰਧਾਵਾ ਐਜ਼ ਵੈਲ ਤੇ ਜਸ ਬਾਜਵਾ। ਜੈਨੂਅਨਲੀ ਦਿਲੋਂ ਸਲੂਟ ਹੈ, ਦਿਲੋਂ ਸਲੂਟ ਹੈ, ਬਹੁਤ ਬਹੁਤ ਪਿਆਰ ਸਤਿਕਾਰ ਤੁਹਾਡੇ ਸਾਰਿਆਂ ਨੂੰ। ਤੇ ਜੈਨੂਅਨਲੀ ਮੈਂ ਕਹੂੰਗਾ ਤੁਸੀਂ ਮੇਰੇ ਤੋਂ ਵੇ ਬੈਟਰ, ਵੇ ਉੱਚੇ ਹੋ। ਚੱਲ ਮੈਂ ਦੋ ਚਾਰ ਕੰਮਾਂ 'ਚ ਜੈਨੂਅਨਲੀ ਮਜਬੂਰਨ ਫਸਿਆ ਹੋਇਆ ਸੀ, ਇੱਕ ਯਾਰੀ ਦੋਸਤੀ 'ਚ ਫਸਿਆ ਸੀ, ਦੂਜਾ ਕੰਟਰੈਕਟ ਵਾਲੇ ਕੰਮ 'ਚ ਫਸਿਆ ਸੀਗਾ ਮੈਂ ਕਿਤੇ। ਹਿੰਦੀ ਫਿਲਮ ਸੀਗੀ, ਉਹਦੇ 'ਚ ਤੁਹਾਨੂੰ ਪਤਾ ਵੀ ਅਫੀਸ਼ੀਅਲ ਉਹਨਾਂ ਦੀਆਂ ਡੇਟਾਂ ਸੀਗੀਆਂ।
ਉਹ ਵੀ ਜ਼ਰੂਰੀ ਨੇ ਚੀਜ਼ਾਂ।
ਤੇ ਜਿਹੜੀ ਦੂਜੀ ਪਹਿਲੀ ਚੀਜ਼ ਸੀ ਉਹ ਮੇਰੇ ਲਈ ਯਾਰੀ ਦੋਸਤੀ ਬਹੁਤ ਇੰਪੋਰਟੈਂਟ ਸੀਗੀ ਉੱਥੇ, ਤੇ ਉਹ ਮਤਲਬ ਯਾਰੀ ਦੋਸਤੀ ਵਾਲੀ ਮੈਂ ਫਿਲਮ ਨਿਬੇੜਦਾ ਪਿਆ ਸੀਗਾ ਕਿਤੇ। ਪਰ ਜੈਨੂਅਨਲੀ ਮੈਂ ਆਪਣੇ ਵੱਲੋਂ ਜਿੰਨੀ ਮੇਰੇ ਤੋਂ ਵਾਹ ਲੱਗੀ, ਚਾਹੇ ਤੁਸੀਂ ਕਿਸੇ ਵੀ ਵੇ ਚ ਲਾ ਲਓ, ਮੈਂ ਆਪਣੇ ਵੱਲੋਂ ਮਤਲਬ ਜਿੰਨਾ ਹੋ ਸਕਿਆ ਮੈਂ ਦਿਲੋਂ ਕੀਤਾ, ਜਿੰਨਾ ਵੀ ਹੋਇਆ, ਤੇ ਹਰ ਆਰਟਿਸਟ ਨੇ ਕੀਤਾ ਪੰਜਾਬ ਦੇ ਨੇ।
ਤੁਹਾਨੂੰ ਲੱਗਦਾ ਕਿ ਬੜਾ ਲਾਜ਼ਮੀ ਹੈ, ਜਿਸ ਤਰ੍ਹਾਂ ਦਿਲਜੀਤ ਨੇ ਫਰੰਟ ਤੇ ਆ ਕੇ ਕੰਗਣਾ ਵਾਲਾ ਟਵੀਟਸ ਪਹਿਲਾਂ ਚਰਚਾ ਚ ਆਏ, ਫਿਰ ਉਹ ਇੱਥੇ ਆ ਕੇ ਗਏ, ਡੋਨੇਟ ਕੀਤਾ।
ਜੀ
ਚਲੋ ਉਹ ਗੱਲਾਂ ਡੋਨੇਟ ਕਰਨਾ ਜਾਂ ਨਾ ਕਰਨਾ, ਉਹ ਉਹ ਕੋਈ ਇਹ ਨਹੀਂ ਕਹਿ ਰਹੇ ਕਿ ਆਸਾਨ ਹੋਇਆ, ਉਹਨਾਂ ਦਾ ਫਰਜ਼ ਵੀ ਬਣਦਾ ਸੀਗਾ, ਪਰ ਇਸ ਚੀਜ਼ ਦੇ ਨਾਲ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਉੱਤੇ ਇੱਕ ਮੈਸੇਜ ਗਿਆ।
ਦਲਜੀਤ ਭਾਜੀ ਵਾਲੇ ਟਵੀਟਸ ਨਾਲ ਨਾ, ਜਿਹੜੀ ਵੀ ਤੁਸੀਂ ਉਹਨੂੰ ਚੱਲ ਕੰਟਰੋਵਰਸੀ ਲਾ ਲਓ ਜਾਂ ਕੁਛ ਲਾ ਲਓ, ਅਸੀਂ ਥੋੜੀ ਕੰਟਰੋਵਰਸੀ ਕੀਤੀ ਸੀ, ਕੰਟਰੋਵਰਸੀ ਤਾਂ ਉਹਨਾਂ ਨੇ ਬਣਾਈ ਹੈ। ਅਸੀਂ ਤਾਂ ਆਪਣੇ ਹੱਕ ਦੀ, ਸਾਡੀਆਂ ਬੇਬੇ ਬਾਰੇ ਕੋਈ ਬੋਲੂਗਾ ਅਸੀਂ ਤਾਂ ਉਹਨੂੰ ਅਪੋਜ਼ ਕਰਾਂਗੇ ਨਾ, ਅਸੀਂ ਤਾਂ ਉਹਦੀ ਗੱਲ ਕਹਾਂਗੇ ਵੀ ਸਾਡੀ ਮਾਤਾ ਬਾਰੇ ਕਿਉਂ ਬੋਲੀ ਹੈ। ਤੇ ਉਸ ਤੋਂ ਬਾਅਦ ਜਿਹੜੀ ਭੱਦੀ ਲੈਂਗੁਏਜ ਸੀ ਉਹਨੇ ਯੂਜ਼ ਕੀਤੀ ਸੀ, ਤੇ ਫਿਰ ਉਸ ਤੋਂ ਬਾਅਦ ਚ ਸਾਰਿਆਂ ਜਿੰਨੇ ਵੀ ਪੰਜਾਬੀ ਆਰਟਿਸਟਾਂ ਨੇ ਦਿਲਜੀਤ ਭਾਈ ਦੀ ਸਪੋਰਟ ਕੀਤੀ, ਉਹਨਾਂ ਦਾ ਤਹਿ ਦਿਲੋਂ ਰਿਣੀ ਹੈ। ਜੈਨੂਅਨਲੀ ਤੁਹਾਡਾ ਬਹੁਤ ਬਹੁਤ ਪਿਆਰ ਸਤਿਕਾਰ, ਸਾਰਿਆਂ ਨੇ ਸਪੋਰਟ ਕੀਤੀ ਹੈ ਭਾਜੀ, ਕਿਉਂਕਿ ਸਾਨੂੰ ਰਿਪਰੈਜ਼ੈਂਟ ਕਰਦੇ ਦਿਲਜੀਤ ਭਾਜੀ ਪੰਜਾਬੀਆਂ ਨੂੰ। ਜੇ ਦਿਲਜੀਤ ਭਾਜੀ ਨਾ ਹੁੰਦੇ ਮੈਨੂੰ ਬਾਲੀਵੁੱਡ ਤੇ ਫਿਲਮਾਂ ਨਹੀਂ ਸੀ ਮਿਲਦੀਆਂ, ਮੈਂ ਗਰੰਟੀ ਨਾਲ ਕਹਿ ਸਕਦਾ ਭਾਜੀ। ਮੈਂ ਭਾਜੀ ਓਬਵੀਅਸਲੀ ਸਰਦਾਰ ਬੰਦਾ, ਉਹਨਾਂ ਨੇ ਦਿਲਜੀਤ ਭਾਈ ਨੇ ਬੂਹੇ ਖੋਲੇ ਆ, ਮੈਂ ਦੂਜੇ ਨੰਬਰ ਤੇ ਗਿਆ।
ਤੁਹਾਨੂੰ ਲੱਗਦੀ ਹੈ ਇਹ ਗੱਲ?
ਹੁਣ ਮੇਰੇ ਸਾਰੇ ਭਰਾ ਜਿੰਨੇ ਵੀ ਸਰਦਾਰ ਨੇ ਜਾਂ ਪੰਜਾਬ ਦੇ ਆਰਟਿਸਟ ਨੇ ਸਾਰੇ ਜਾਣਗੇ because of Daljit ਭਾਜੀ। ਭਾਜੀ ਬਹੁਤ ਰਿਸਪੈਕਟ ਆ ਮਾਨ ਸਾਹਿਬ, ਗੁਰਦਾਸ ਮਾਨ ਸਾਹਿਬ, ਭਾਜੀ ਪੂਰਾ ਹਿੰਦੁਸਤਾਨ ਜਾਣਦਾ ਪੰਜਾਬੀ ਪੰਜਾਬੀ ਹੈ ਕੌਣ ਨੇ। ਜੈਨੂਅਨਲੀ ਦਿਲੋਂ ਰਿਸਪੈਕਟ ਆ ਭਾਜੀ ਉਹਨਾਂ ਬੰਦਿਆਂ ਵਾਸਤੇ।
ਬੌਧਿਕ ਤੌਰ ਤੇ ਇੱਥੇ ਬਹੁਤ ਚੀਜ਼ਾਂ ਸਾਹਮਣੇ ਆਈਆਂ, ਜਿਹੜੇ ਤੁਸੀਂ ਕਹਿ ਰਹੇ ਹੋ ਕਿ ਟਵਿੱਟਰ ਤੇ ਹੈਸ਼ਟੈਗਸ ਹੋਏ, ਕਿ ਵੀ ਹੋਇਆ ਕਿ ਟਵਿੱਟਰ ਟਰੈਕਟਰ ਤੋਂ ਟਵਿੱਟਰ ਹੈ, ਜਾਂ ਇਹ ਕਿਹਾ ਕਿ ਸਾਨੂੰ ਜੱਟ ਬੂਟ ਜਾਂ ਮੂੜ ਮੱਤ ਕਿਹਾ ਜਾਂਦਾ ਸੀ, ਮੁੰਡੇ ਪੀ ਐਚ ਡੀਆਂ ਕਰੀ ਫਿਰਦੇ ਉਹ ਇੱਥੇ ਬੈਠੇ ਹੈ ਔਰ ਉਹ ਕਹਿ ਰਹੇ ਆ ਕਿ ਸਾਡੇ ਨਾਲ ਆ ਕੇ ਗੱਲ ਕਰੋ।
ਜੀ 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 ਤੇ ਅਬ ਜਿਹੜੇ ਨੈਸ਼ਨਲ ਮੀਡੀਆ, ਨੈਸ਼ਨਲ ਮੀਡੀਆ ਪਤਾ ਕੀ ਕਰਦਾ ਆ ਕੇ, ਜਿਹੜੇ ਕੋਈ ਆਮ ਕੋਈ ਸੱਜਣ ਮਿੱਤਰ ਨੂੰ ਪਤਾ ਵੀ ਇਹ ਸਾਹਮਣੇ ਵਾਲੇ ਬੰਦੇ ਨੂੰ ਗੱਲ ਨਹੀਂ ਆਉਣੀ, ਕਿਉਂਕਿ ਭਾਜੀ ਮਾਈਕ ਦੇ ਅੱਗੇ ਨਹੀਂ ਕਿਸੇ ਨੂੰ ਗੱਲ ਆਉਂਦੀ। ਹੁਣ ਮੇਰੇ ਮਾਤਾ ਜੀ ਨੇ, ਮੈਨੂੰ ਮੇਰੇ ਮੈਨੂੰ ਦਸ ਸਾਲ ਹੋ ਗਏ, ਮੈਨੂੰ ਦਸ ਸਾਲ ਹੋ ਗਏ ਇਸ ਇੰਡਸਟਰੀ ਦੇ ਵਿੱਚ, ਤੇ ਮੰਮੀ ਨੂੰ ਵੀ ਪਤਾ ਵੀ ਮੇਰੇ ਪੁੱਤ ਦੇ ਇੰਟਰਵਿਊ ਹੁੰਦੇ ਆ, ਕੁਛ ਹੁੰਦੇ ਆ। ਅੱਜ ਤੁਸੀਂ ਮਾਈਕ ਮੇਰੀ ਮੰਮੀ ਮੂਹਰੇ ਲਿਆ ਕੇ ਕਰਦੇ ਹੋ, ਮੇਰੀ ਮੰਮੀ ਕੰਬਣ ਲੱਗ ਜੂਗੀ।
ਹਾਂ ਵੀ ਤਿੰਨ ਤਿੰਨ ਬਿੱਲਾਂ ਦਾ ਦੱਸ ਦਿਓ ਕੀ ਹੈ।
ਹਾਂ, ਤਿੰਨ ਬਿੱਲਾਂ ਦਾ ਮੰਮੀ ਨੂੰ ਨਹੀਂ ਪਤਾ ਲੱਗਣਾ, ਇਨਫੈਕਟ ਫਾਦਰ ਸਾਹਿਬ ਉਹਨਾਂ ਨੂੰ ਵੀ ਨਹੀਂ ਪਤਾ ਲੱਗਣਾ, ਹਾਲਾਂਕਿ ਖੇਤੀਬਾੜੀ ਵਾਲੇ ਨੇ, ਉਹ ਹਰੇਕ ਮੂਹਰੇ ਲਿਆ ਕੇ ਐ ਮਾਈਕ ਦੇ ਦਿੰਦੇ ਆ ਵੀ ਸਾਹਮਣੇ ਵਾਲੇ ਬੰਦੇ ਨੂੰ ਪੂਰਾ ਪਤਾ ਕਰਾ ਕੇ ਆਲੇ ਦੁਆਲੇ ਦੇਖ ਕੇ ਵੀ ਇਹ ਬੰਦੇ ਨੂੰ ਨਹੀਂ ਪਤਾ ਹੋਣਾ, ਤੇ ਉਹ ਉੱਥੇ ਦਰਸਾਈ ਜਾਂਦੇ ਆ ਵੀ ਲੋਕਾਂ ਨੂੰ ਤਾਂ ਬਿੱਲ ਬਾਰੇ ਪਤਾ ਹੀ ਨਹੀਂਗਾ, ਕੁਝ ਨਹੀਂ ਪਤਾ। ਵੀ ਪਾਗਲ ਨਹੀਂਗੇ ਜਿਹੜੇ ਲੋਕ ਇੱਥੇ ਤੱਕ ਆਏ ਆ, ਸਾਨੂੰ ਪਤਾ ਲੱਗਦਾ ਨਾ ਵੀ ਸਾਡੇ ਗਾਂਹ ਬੱਚਿਆਂ ਦਾ ਸਾਨੂੰ ਜਿਹੜਾ ਭਵਿੱਖ ਹੈ ਉਹ ਧੁੰਦਲਾ ਦਿੰਦਾ, ਤਾਂ ਇੱਥੇ ਤਾਈਂ ਆਏ ਆ। ਹਰ ਬੰਦੇ ਨੂੰ ਭਾਜੀ ਬਿੱਲ ਦੀ ਸਮਝ ਆ ਗਈ ਆ, ਹੁਣ ਸਭ ਕੁਝ ਆ ਗਿਆ। ਹਾਂ, ਐ ਪਤਾ ਹੋ ਸਕਦਾ ਮੈਂ ਮਾਈਟ ਵੀ ਸਰਕਾਰ ਨੂੰ ਨਾ ਇਹਨਾਂ ਨੂੰ ਪਤਾ ਲੱਗਦਾ ਹੋਵੇ ਵੀ ਇਹਨਾਂ ਦਾ ਇਹਦੇ ਚ ਕਿਸਾਨਾਂ ਦਾ ਨੁਕਸਾਨ ਕੀ ਆ ਤੇ ਫਾਇਦਾ ਕੀ ਆ, ਸਾਡੇ ਵਾਲਿਆਂ ਨੂੰ ਪਤਾ ਵੀ ਸਾਡਾ ਕੀ ਫਾਇਦਾ ਤੇ ਕੀ ਨੁਕਸਾਨ। ਜਿਹੜੀ ਚੀਜ਼ ਸਾਨੂੰ ਚਾਹੀਦੀ ਨਹੀਂ, ਸਾਨੂੰ ਕਿਉਂ ਦੇਈ ਜਾਂਦੇ ਹੋ? ਅਸੀਂ ਲੈਣੀ ਨਹੀਂ ਗੇ ਯਾਰ ਬਿੱਲ, ਸਾਨੂੰ ਲੋੜ ਹੀ ਨਹੀਂ ਗੀ ਉਹਨਾਂ ਚੀਜ਼ਾਂ ਦੀ, ਤੇ ਪਤਾ ਨਹੀਂ ਕਿਉਂ ਧੱਕਾ ਕਰਦੇ ਪਏ ਆ। ਪਰ ਹੋ ਜਾਣਾ ਸਭ ਸੌਰਟਡ, ਅਕਾਲ ਪੁਰਖ ਮਿਹਰ ਕਰ ਦੇਣੀ ਬਾਬੇ ਨੇ।
ਤੁਹਾਨੂੰ ਜਥੇਬੰਦੀਆਂ ਤੇ ਭਰੋਸਾ ਹੈਗਾ?
ਹੈਗਾ ਜੀ, ਦਿਲ ਸਲੂਟ ਵੀ ਹੈ, ਜੈਨੂਅਨਲੀ ਦਿਲੋਂ ਸਲੂਟ ਆ ਜਿੰਨੀਆਂ ਵੀ ਪੰਜਾਬ ਦੀਆਂ ਜਥੇਬੰਦੀਆਂ, ਜਿੰਨਾ ਵੀ ਪੰਜਾਬ ਦਾ ਯੂਥ ਆ, ਤੇ ਗੁਰੂ ਕਾ ਲਾਡਲੀਆਂ ਫੌਜਾਂ ਪਹੁੰਚੀਆਂ, ਹਫਤਾ ਦਸ ਦਿਨ ਹੋ ਗਏ, ਬਾਰੋ ਬਾਰ ਬਰਾਬਰ ਖੜੀਆਂ ਨੇ ਸਾਰੀਆਂ। ਤੇ ਮੈਂ ਬਸ ਦਿਲੋਂ ਸਾਰਿਆਂ ਨੂੰ ਇਹੋ ਅਪੀਲ ਤੇ ਸਰਕਾਰ ਨੂੰ ਵੀ ਇਹੋ ਅਪੀਲ ਆ ਵੀ ਪਲੀਜ਼ ਇਹਨੂੰ ਜਿਹੜਾ ਸੌਰਟ ਕਰ ਲਓ ਐਸ ਸੂਨ ਐਸ ਪੋਸੀਬਲ, ਸ਼ਾਂਤਮਈ ਤਰੀਕੇ ਨਾਲ ਸਾਰੇ ਜਿਹੜੇ ਆ ਆਪੋ ਆਪਣੇ ਘਰੇ ਪਰਤਣ, ਤੇ ਬਾਕੀ ਮਾਲਕ ਮਿਹਰ ਕਰੇ ਕੋਈ ਉਨੀ ਇੱਕੀ ਚੀਜ਼ ਨਾ ਹੋਵੇ ਤੇ ਆਪਾਂ ਸ਼ਾਂਤਮਈ ਤਰੀਕੇ ਨਾਲ ਇਹ ਧਰਨਾ ਅੱਗੇ ਆਪਾਂ ਕੈਰੀ ਫਾਰਵਰਡ ਕਰੀਏ ਜਿੰਨਾ ਵੀ ਹੋ ਸਕਦਾ। ਜੇ ਉਨੀ ਇੱਕੀ ਚੀਜ਼ ਹੁੰਦੀ ਵੀ ਹੈ, ਮਤਲਬ ਨਹੀਂ ਵੀ ਫੈਸਲਾ ਐਸ ਸੂਨ ਐਸ ਪੋਸੀਬਲ ਨਹੀਂ ਆਉਂਦਾ, ਤੇ ਫਿਰ ਆਪਾਂ ਵਿਹਲੇ ਆਂ ਗਾਂ ਦਾ ਅਪ੍ਰੈਲ 'ਚ ਵੱਢਣੇ ਨੇ ਕਣਕਾਂ ਦਾ, ਤੇ ਕੋਈ ਚੱਕਰ ਵਾਲੀ ਗੱਲ ਨਹੀਂ। ਹੁਣ ਵੀ ਜਿੰਨੇ ਕਾ ਜਿਹੜੇ ਹੁਣ ਕੱਚੇ ਆਲੂ ਪੱਟਣੇ ਇਹਨਾਂ ਨੇ ਪੱਟ ਕੇ ਚੌਂ ਬੀਜ ਲਏ, ਹੁਣ ਆਈ ਜਾਂਦੇ ਆ। ਅੱਜ ਅਸੀਂ ਜਿੰਨੀਆਂ ਟਰਾਲੀਆਂ, ਮੈਂ ਕਹਿੰਦਾ ਹਜ਼ਾਰਾਂ ਦੀ ਗਿਣਤੀ ਟਰਾਲੀ ਆਈ ਹੋਈ ਜਾਂਦੀ ਆ ਜੇ।
ਅੱਜ ਅਸੀਂ ਰਾਤ ਉਧਰ ਸਟੇ ਕਰ ਲਿਆ ਸੀ।
ਅੱਜ ਤਾਂ ਇਤਿਹਾਸਕ ਇਕੱਠ ਹੈ, ਮੈਨੂੰ ਲੱਗਦਾ ਅੱਜ ਸਭ ਤੋਂ ਵੱਡਾ ਇਕੱਠ ਅੱਜ ਹੈ।
ਅੱਜ ਅੱਜ ਫੈਸਲਾ ਸੀ ਨਾ, ਤੇ ਉਹਨਾਂ ਨੇ ਕੱਲ ਕਰਕੇ ਹੁਣ ਕੱਲ ਤੇ ਕਰਤਾ, ਕੋਈ ਚੱਕਰ ਵਾਲੀ ਗੱਲ ਨਹੀਂ, ਹੋ ਰਿਹਾ ਭਾਵੇਂ ਰਾਤ, ਕੋਈ ਮਸਲਾ ਨਹੀਂਗਾ। ਤੇ ਜੈਨੂਅਨਲੀ ਭਾਜੀ ਇਹਦਾ ਡਿਸੀਜਨ ਆਉਣਾ ਚਾਹੀਦਾ।
ਆਖਰੀ ਸਵਾਲ ਹੈ, ਜਿਵੇਂ ਰਾਤ ਅਮਿਤ ਸ਼ਾਹ ਹੁਣੇ ਅੜੇ ਰਹੇ ਆ, ਹਾਲੇ ਵੀ ਉਹ ਮੰਨਣ ਨੂੰ ਤਿਆਰ ਨਹੀਂ, ਪ੍ਰਪੋਜ਼ਲ ਦੇਤਾ ਕਿ ਪ੍ਰਪੋਜ਼ਲ ਤੇ ਗੱਲ ਕਰ ਲਓ, ਅਮੈਂਡ ਕਰ ਲਓ, ਜਥੇਬੰਦੀਆਂ ਕਹਿ ਰਹੀਆਂ ਕਿ ਵਾਪਸ ਲਓ, ਨਹੀਂ ਗੋਲੀ ਖਾਣ ਨੂੰ ਤਿਆਰ ਆ, ਡਟੇ ਰਵਾਂਗੇ।
ਡਟਣਾ ਰਹਿਣਾ ਭਾਜੀ। ਤੁਹਾਨੂੰ ਪਤਾ, ਤੁਹਾਨੂੰ ਲੱਗਦਾ ਭਾਜੀ ਆਪਣੇ ਪੰਜਾਬੀ ਪਰਤ ਜਾਣਗੇ? ਭਾਜੀ ਮੈਨੂੰ ਨਹੀਂ ਲੱਗਦਾ ਜੈਨੂਅਨਲੀ, ਅਸੀਂ ਵੀ ਨਹੀਂ ਪਰਤਣਾ। ਮਤਲਬ ਆਪਣੀ ਜਿਹੜੀ ਜਿਹੜੇ ਜਿਹੜੇ ਛੱਬੀ ਤਰੀਕ ਨੂੰ ਆ ਜਿਹੜੇ ਮਤਲਬ ਘਮਸਾਨ ਦੇ ਵਿੱਚੋਂ ਜਿਹੜੇ ਬੈਰੀਗੇਟਿੰਗਾਂ ਪੱਟ ਕੇ, ਜਿਹੜੇ ਟੋਏ ਛੱਡ ਕੇ ਪਾਸੇ ਆ ਗਏ, ਕਿੱਥੋਂ ਡਰਨਗੇ, ਕਿੱਥੋਂ ਡਰਨਗੇ ਭਾਜੀ?
ਉਦੋਂ ਤੁਹਾਨੂੰ ਲੱਗਦਾ ਸੀ ਵੀ ਆਉਣਾ ਚਾਹੀਦਾ, ਜਿਵੇਂ ਅੰਦਰੋਂ ਬੰਦੇ ਨੂੰ ਬੈਠੇ ਨੂੰ ਹੁੰਦੀ ਹੈ।
ਮੈਂ ਸਹੁੰ ਲੱਗੇ ਉਦਣ ਦਾ ਤਾਂ ਮੈਨੂੰ ਮੈਨੂੰ ਬਾਅਦ ਚ ਵੀ ਐਂ ਲੱਗਦਾ, ਮੈਂ ਕਿਹਾ ਯਾਰ ਜੇ ਦੋ ਦਿਨ ਬਾਅਦ ਚ ਵੀ ਗਏ, ਮੈਂ ਕਿਹਾ ਲੋਕਾਂ ਦੇ ਮਨ ਚ ਐ ਹੋਣਾ ਯਾਰ ਉਦੋਂ ਜਿੱਦਣ ਬੁਛਾੜਾ ਸੀ ਉਦੋਂ ਤਾਂ ਐਵੇਂ ਆਇਆ ਨਹੀਂ। ਮੈਨੂੰ ਇੰਨਾ ਮਨ ਨੂੰ ਹੋਵੇ ਯਾਰ, ਮੈਂ ਕਿਹਾ ਅੱਜ ਜਾਈਏ ਓਏ, ਕਚੀਚੀ ਆਉਣ ਮੱਖਣ ਨੂੰ ਮੇਰੇ ਨਾਲ ਬੈਠੇ, ਮੈਂ ਕਿਹਾ ਮੱਖਣਾ ਉਹ ਇੱਥੇ ਹੋਣਾ ਚਾਹੀਦਾ ਸੀ। ਦੋ ਕੁ ਸਰਦਾਰਾਂ ਦੀਆਂ ਵਿੱਚ ਵੀਡੀਓਜ਼ ਦੇਖੀਆਂ, ਆਏ ਖੜੇ ਸਰਦਾਰ ਬੁਛਾਰਾਂ ਪੈ ਰਹੀਆਂ, ਇੱਕ ਸਰਦਾਰ ਵੀਰ ਸਰਦਾਰ ਸਿੰਘ ਸੀਗਾ ਚੜ੍ਹਦੀ ਕਲਾ ਵਾਲਾ ਸਿੰਘ, ਐਡਾ ਵੀਰ ਨੇ ਦਾੜਾ ਰੱਖਿਆ, ਤੇ ਇੱਕ ਵੀਰ ਨਵਦੀਪ ਸਿੰਘ ਜਿੰਨੇ ਉਹਦਾ ਮਤਲਬ ਜਿਹੜੇ ਵਾਟਰ ਕੈਨਨ ਦਾ ਉਹਦਾ ਮੂੰਹ ਮੋੜਿਆ। ਜੈਨੂਅਨਲੀ ਦਿਲੋਂ ਸਲੂਟ ਆ ਉਹਨਾਂ ਦਾ, ਨਹੀਂ ਦੇਣ ਦੇ ਸਕਦੇ ਅਸੀਂ, ਮਤਲਬ ਸਿਰ ਝੁਕਦਾ ਉਹਨਾਂ ਬੰਦਿਆਂ ਅੱਗੇ।
ਜਦੋਂ ਇੱਥੇ ਆ ਗਏ ਅਸੀਂ ਅਗਲੇ ਦਿਨ ਸਾਹਮਣੇ ਗੱਡੀਆਂ ਖੜੀਆਂ ਸੀ, ਉਹਨਾਂ ਨੂੰ ਕਹਿੰਦੇ ਐ ਨੂੰ ਮਾਰ ਦਿਓ, ਅਸੀਂ ਨਹਾਉਣਾ ਹੈ।
ਹਾਂ ਹਾਂ, ਉਹ ਕਹਿੰਦੇ ਵੀ ਹਾਂ ਕੋਈ ਪਾਣੀ ਥੋੜੀ ਜਿਹੀ ਕਿੱਲ ਤਾਂ ਥੋੜਾ ਥੋੜਾ ਮਾਰ ਦੋ ਐਨੂੰ, ਅਸੀਂ ਨਾ ਕੇ ਯਾਰ ਬਦਲ ਕੇ। ਜੇ ਬਾਵੇ ਦਾ ਕੱਲ ਗਾਣਾ ਆਇਆ, ਕਹਿੰਦਾ ਤੂੰ ਵੜਨ ਨਹੀਂ ਦੇਣਾ, ਆਪਣੇ ਨਾਲ ਕਚਹਿਰੇ ਸੁੱਕਣੇ ਪਏ ਵੇ ਉੱਤੇ ਪੂਰੇ ਦਿੱਲੀ 'ਚ। ਹਾਂਜੀ ਹਾਂ,
ਬਹੁਤ ਧੰਨਵਾਦ ਭਾਜੀ ਸਮਾਂ ਦੇਣ ਵਾਸਤੇ, ਔਰ ਤੁਹਾਡਾ ਕਮਾਲ ਦਾ ਕੰਟਰੀਬਿਊਸ਼ਨ ਹੈ ਸਾਰਿਆਂ ਦਾ।
Thank you so much, ਬਹੁਤ ਬਹੁਤ ਪਿਆਰ ਸਤਿਕਾਰ ਤੇ ਸਾਰੇ ਆਰਟਿਸਟਾਂ ਦਾ ਵੀ ਧੰਨਵਾਦ ਜੈਨੂਅਨਲੀ। ਉਸ ਤੋਂ ਪਹਿਲਾਂ ਸਾਰੇ ਲੋਕਾਂ ਦਾ, ਪੰਜਾਬ ਦਾ, ਹਰਿਆਣੇ ਦਾ, ਯੂਪੀ ਦਾ, ਰਾਜਸਥਾਨ ਦਾ, ਜਿੰਨੇ ਵੀ ਲੋਕ ਪੂਰੇ ਪੈਨ ਇੰਡੀਆ ਦੇ ਵਿੱਚੋਂ ਜਿੰਨੇ ਵੀ ਕਿਸਾਨ ਵੀਰ ਸਾਡੇ ਇੱਥੇ ਚੱਲ ਕੇ ਆਏ, ਜੈਨੂਅਨਲੀ ਤਹਿ ਦਿਲੋਂ ਪਿਆਰ ਸਤਿਕਾਰ ਤੇ ਸਾਰਿਆਂ ਨੂੰ ਜੀ ਆਇਆਂ। ਉਸ ਤੋਂ ਬਾਅਦ ਚ ਆ ਬਿੱਲ ਸੌਰਟਡ ਹੋਵੇ, ਜਾਂਦੇ ਜਾਂਦੇ ਸਾਡੇ ਪੰਜਾਬ ਵੱਲੋਂ ਲੰਘ ਕੇ ਜਾਇਓ, ਉੱਥੇ ਆਪਾਂ ਚੜ੍ਹਦੀ ਕਲਾ ਨਾਲ ਇੱਕ ਦੋ ਮੇਲੇ ਰੱਖਾਂਗੇ। ਜਿਉਂਦੇ ਵੱਸਦੇ ਰਹੋ।
ਸੋ ਇਹ ਬਹੁਤ ਇੰਪੋਰਟੈਂਟ ਹੈ ਕਿ ਨਾਨ ਸੀਰੀਅਸ ਕਿਹਾ ਜਾਂਦਾ ਸੀਗਾ ਕਿ ਅਸੀਂ ਕਾਮੇਡੀ ਕਰਦੇ ਹਾਂ, ਜਾਂ ਇਹ ਲੋਕ ਜਦੋਂ ਆ ਰਹੇ ਤਾਂ ਹੁਣ ਇਹਨਾਂ ਦੀ ਸੀਰੀਅਸਨੈਸ ਪੰਜਾਬ ਪ੍ਰਤੀ ਔਰ ਇਹਨਾਂ ਦੀ ਕੰਟਰੀਬਿਊਸ਼ਨ ਹੈ ਜਿਹੜੀ, ਇਹ ਵੀ ਨਹੀਂ ਭੁੱਲੀ ਜਾਊਗੀ। ਕੈਮਰਾ ਪਰਸਨ ਜਗਰੂਪ ਸਿੰਘ ਦੇ ਨਾਲ Simranjot Singh Makkar, on air, Singhu border.